ਕਿੰਨੇ ਜਣੇ ਆਨੰਦ ਹੈ ਅੱਜ? ਹਾਲੇਲੂਇਆ। ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇ, ਬਰਕਤ ਦੇ। ਔਰ ਪਰਮੇਸ਼ਰ ਦਾ ਧੰਨਵਾਦ ਹੈ ਕਿ ਪਰਮੇਸ਼ਰ ਜੀ ਮੈਨੂੰ ਤੁਹਾਡੇ ਵਿੱਚ ਲੈ ਕੇ ਆਏ। ਮੈਂ ਪ੍ਰਭੂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਔਰ ਸ਼ੁਕਰ ਕਰਦੀ ਹਾਂ ਪਰਮੇਸ਼ਰ ਦਾ ਇਸ ਸੋਹਣੇ ਸਮੇਂ ਦੇ ਲਈ। ਹਾਲੇਲੂਇਆ। ਔਰ ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਡੇ ਨਾਲ ਆਪਣੇ ਜੀਵਨ ਦੀ ਗਵਾਹੀ ਸਾਂਝੀ ਕਰਨਾ ਚਾਹੁੰਦੀ ਹਾਂ। ਔਰ ਮੇਰੇ ਜੀਵਨ ਵਿੱਚ, ਮੇਰੇ ਬੱਚਿਆਂ ਦੇ ਜੀਵਨ ਵਿੱਚ, ਮੇਰੇ ਪਤੀ ਦੇ ਜੀਵਨ ਵਿੱਚ ਪਰਮੇਸ਼ਰ ਨੇ ਬਹੁਤ ਵੱਡੀਆਂ ਗਵਾਹੀਆਂ ਬਣਾਈਆਂ ਔਰ ਖੁਦਾ ਨੇ ਸਾਨੂੰ ਵੱਡੀਆਂ ਗਵਾਹੀਆਂ ਦੇ ਨਾਲ ਖੜਿਆ ਕੀਤਾ ਹੈ। ਹਾਲੇਲੂਇਆ। ਔਰ ਪਰਮੇਸ਼ਰ ਦਾ ਵਚਨ ਵੀ ਕਹਿੰਦਾ, ਕਹਿੰਦੇ, ਤੁਸੀਂ ਧਰਤੀ ਦੇ ਬੰਨਿਆਂ ਤੀਕ ਮੇਰੇ ਗਵਾਹ ਹੋ। ਹਾਲੇਲੂਇਆ। ਤੇ ਪਰਮੇਸ਼ਰ ਓਨਾ ਚਿਰ ਆਪਣੇ ਲੋਕਾਂ ਨੂੰ ਨਹੀਂ ਚੁਣਦਾ ਜਦ ਤੱਕ ਉਹਨਾਂ ਦੇ ਜੀਵਨ ਦੇ ਵਿੱਚ ਬੜੀ ਗਵਾਹੀ ਨੂੰ ਨਹੀਂ ਬਣਾਉਂਦਾ। ਹਾਲੇਲੂਇਆ। ਪਹਿਲਾਂ ਤਾਂ ਮੈਂ ਸ਼ਾਰਟ ਵਿੱਚ ਆਪਣੀ ਗਵਾਹੀ ਦਵਾਂਗੀ ਕਿ ਮੈਂ ਪਰਮੇਸ਼ਰ ਦੀ ਦਾਸੀ ਪਾਸਟਰ SUKHWANT RANDHAWA, ਪਿੰਡ ਵੀਲਾ ਤੇਜਾ ਤੋਂ। ਔਰ ਮੇਰਾ ਜੀਵਨ ਇਸ ਤਰ੍ਹਾਂ ਦਾ ਨਹੀਂ ਸੀ, ਬੜਾ ਅੱਜ ਤੋਂ ਕੋਈ 10-15 ਸਾਲ ਪਹਿਲਾਂ ਬੜੇ ਦੁੱਖਾਂ ਵਿੱਚ ਸੀਗਾ। ਔਰ ਹਰ ਜਗ੍ਹਾ ਤੇ ਹੀ ਗਏ, ਕਿਤੇ ਵੀ ਮੈਨੂੰ ਅਰਾਮ ਨਹੀਂ ਆਇਆ। ਔਰ ਜਦ ਮੈਂ ਚਰਚ ਵਿੱਚ ਗਈ ਤੇ ਮੇਰੇ ਚਰਚ ਵਿੱਚ ਜਾ ਕੇ ਦੁੱਖ ਵੱਧ ਗਏ ਸੀ। ਹਾਲੇਲੂਇਆ। ਤਾਂ ਇੱਕ ਸਾਲ ਤੋਂ ਉੱਤੇ ਮੈਨੂੰ ਲੱਗ ਗਿਆ, ਜਦੋਂ ਬਹੁਤ ਜ਼ਿਆਦਾ ਦੁੱਖ ਵੱਧ ਗਏ ਤੇ ਪ੍ਰਭੂ ਦਾ ਦਿਨ ਸੀ, ਵੱਡਾ ਦਿਨ, ਔਰ ਸਭ ਜਿੰਨੀ ਵੀ ਕਲੀਸਿਆ ਸੀ ਇੱਦਾਂ ਭੰਗੜੇ ਪਾਉਂਦੀ ਸੀ, ਨੱਚਦੀ ਸੀ ਪ੍ਰਭੂ ਦੇ ਵੱਡੇ ਦਿਨ ਤੇ, ਤੇ ਮੈਂ ਸਿਰਫ ਇਕੱਲੀ ਬੈਠ ਕੇ ਤੇ ਰੋਣ ਡਈ ਸੀ। ਹਾਲੇਲੂਇਆ। ਤੇ ਮੈਂ ਕਹਿੰਦੀ ਸੀ, ਪ੍ਰਭੂ ਦੇ ਨਾਲ ਇਕਰਾਰ ਕਰਦੀ ਸੀ, ਪ੍ਰਭੂ ਜੀ, ਮੈਂ ਹੁਣ ਕਿਤੇ ਨਹੀਂ ਜਾਣਾ, ਸਭ ਜਗ੍ਹਾ ਤੇ ਮੈਂ ਘੁੰਮ ਫਿਰ ਲਿਆ, ਤੇ ਹੁਣ ਜੇ ਚੰਗਾ ਕਰਨਾ ਤੇ ਕਰ ਦੇ, ਨਹੀਂ ਤਾਂ ਫਿਰ ਮੌਤ ਹੀ ਆ, ਹੋਰ ਇਹ ਤੋਂ ਵੱਡੀ ਕਿਹੜੀ ਗੱਲ ਆ, ਮਰਨਾ ਤੇ ਸਭਨਾਂ ਨੇ ਹੀ ਆ। ਹਾਲੇਲੂਇਆ। ਤੇ ਮੈਂ ਕਿਹਾ, ਪਰਮੇਸ਼ਰ, ਜੇ ਤੂੰ ਮੈਨੂੰ ਬਚਾ ਲਏਗਾ ਤਾਂ ਫਿਰ ਇਹ ਜੀਵਨ ਜਿਹੜਾ ਤੇਰਾ ਹੈ। ਹਾਲੇਲੂਇਆ। ਔਰ ਪਰਮੇਸ਼ਰ ਦੇ ਨਾਲ ਜਦ ਮੈਂ ਇਕਰਾਰ ਕੀਤਾ ਤਾਂ ਪ੍ਰਭੂ ਨੇ 15-20 ਦਿਨ ਬਾਅਦ ਵਿੱਚ ਪ੍ਰਭੂ ਨੇ ਮੈਨੂੰ ਮਸਹ ਦਿੱਤਾ ਔਰ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਭਰ ਦਿੱਤਾ। ਹਾਲੇਲੂਇਆ। ਔਰ ਪਰਮੇਸ਼ਰ ਨੇ ਮੈਨੂੰ ਆਪਣੀ ਦਾਸ ਚੁਣਿਆ। ਪ੍ਰਭੂ ਦਾ ਮੈਂ ਧੰਨਵਾਦ ਕਰਦੀ ਹਾਂ। ਹਾਲੇਲੂਇਆ। ਔਰ ਪਰਮੇਸ਼ਰ ਨੇ ਮੈਨੂੰ ਆਪਣੀ ਸੇਵਾ ਬਖਸ਼ੀ ਹੈ। ਔਰ ਮੈਂ 4 ਸਾਲ ਸੇਵਾ ਬਾਸਰਪੁਰ ਵਿੱਚ ਕੀਤੀ, ਪਿੰਡ ਬਾਸਰਪੁਰ ਵਿੱਚ, ਬਟਾਲੇ ਦੇ ਲਾਗੇ ਹੀ ਪਿੰਡ ਹੈ ਇੱਕ ਛੋਟਾ ਜਿਹਾ। ਤਾਂ ਤੁਸੀਂ ਤਾਂ ਪ੍ਰਭੂ ਦੀ ਕਿਰਪਾ ਨਾਲ ਕਾਫੀ ਲੋਕ, ਜਿੱਥੇ ਮੈਂ ਜਾਂਦੀ ਸੀ ਉਹ ਬਹੁਤ ਘੱਟ ਕਲੀਸਿਆ ਸੀ, ਉਹਨਾਂ ਦਾ ਆਪਣਾ ਹੀ ਪਰਿਵਾਰ ਸੀਗਾ ਤੇ ਪ੍ਰਭੂ ਨੇ ਮੈਨੂੰ ਉਸ ਜਗ੍ਹਾ ਤੇ ਬਲੈਸ ਕੀਤਾ, ਚੁਣਿਆ। ਹਾਲੇਲੂਇਆ।